Welcome students. ਸਾਡਾ ਅੱਜ ਦਾ ਟੌਪਿਕ ਹੈ ਜਿਹੜਾ ਉਪਭਾਸ਼ਾ ਜਾਂ ਉਪਬੋਲੀ ਬਾਰੇ ਹੈ। ਕਿਸੇ ਵੀ ਭਾਸ਼ਾ ਦਾ ਇਲਾਕਾਈ, ਸਥਾਨਕ ਜਾਂ ਸਮਾਜਿਕ ਤੌਰ 'ਤੇ ਨਿਖੇੜਵੀਂ ਵੰਨਗੀ ਨੂੰ ਉਪਭਾਸ਼ਾ ਜਾਂ ਬੋਲੀ ਕਿਹਾ ਜਾਂਦਾ ਹੈ। ਇਸ ਦੀ ਪਛਾਣ ਖਾਸ ਤੌਰ 'ਤੇ ਜਿਹੜੀ ਸ਼ਬਦਾਵਲੀ ਵਰਤੀ ਜਾਂਦੀ ਹੈ ਇਸ 'ਚ ਅਤੇ ਵਿਆਕਰਨਕ ਬਣਤਰ ਜਿਹੜੀ ਹੁੰਦੀ ਹੈ, ਇਸ ਕਾਰਨ ਹੁੰਦੀ ਹੈ। ਇਸ ਨੂੰ ਭਾਸ਼ਾ ਦਾ ਪੂਰਨ ਦਰਜਾ ਨਹੀਂ ਦਿੱਤਾ ਜਾ ਸਕਦਾ, ਕਿਉਂਕਿ ਇੱਕ ਭਾਸ਼ਾ ਦੀਆਂ ਉਪਭਾਸ਼ਾਵਾਂ ਹੁੰਦੀਆਂ ਨੇ। ਇੱਥੇ ਪਰਿਭਾਸ਼ਾ ਦਿੱਤੀ ਹੋਈ ਹੈ ਜੇ.ਐਸ. ਪਵਾਰ ਦੀ। ਜਿਹੜੀ ਪੰਜਾਬੀ ਭਾਸ਼ਾ ਏ, ਇਸ ਦੀਆਂ ਉਪਬੋਲੀਆਂ ਕਿਹੜੀਆਂ-ਕਿਹੜੀਆਂ ਨੇ? ਮਾਝੀ, ਦੁਆਬੀ, ਮਲਵਈ, ਪੁਆਧੀ, ਪੋਠੋਹਾਰੀ, ਲਹਿੰਦੀ, ਛਾਛੀ, ਬਹਾਵਲਪੁਰੀ, ਸਰਾਇਕੀ, ਮੁਲਤਾਨੀ, ਕਾਂਗੜੀ ਆਦਿ। ਇਹ ਜਿਹੜੀਆਂ ਉਪਭਾਸ਼ਾਵਾਂ ਨੇ ਪੰਜਾਬੀ ਭਾਸ਼ਾ 'ਚ ਸ਼ਾਮਲ ਨੇ। ਹੁਣ ਅਸੀਂ ਜੇ ਇਹਨਾਂ ਦੀ ਗੱਲ ਕਰੀਏ, ਮਾਝੀ ਹੈ ਜਿਹੜੀ ਰਾਵੀ ਦਰਿਆ ਦੇ ਅਤੇ ਬਿਆਸ ਸਤਲੁਜ ਦੇ ਵਿਚਕਾਰਲੇ ਇਲਾਕਿਆਂ 'ਚ ਬੋਲੀ ਜਾਂਦੀ ਆ। ਇਹਦੇ ਵਿੱਚ ਕਿਹੜੇ ਕਿਹੜੇ ਇਲਾਕੇ ਆ ਜਾਂਦੇ ਨੇ? ਅੰਮ੍ਰਿਤਸਰ, ਗੁਰਦਾਸਪੁਰ, ਲਾਹੌਰ ਜਿਹੜਾ ਪਾਕਿਸਤਾਨ ਦਾ ਖੇਤਰ ਆ, ਇਹ ਆ ਜਾਂਦੇ ਨੇ। ਇਹ ਪੰਜਾਬੀ ਦੀ ਟਕਸਾਲੀ ਉਪਭਾਸ਼ਾ ਹੈ। ਇਸ ਉਪਭਾਸ਼ਾ 'ਚ ਕਈ ਨਾਵਾਂ ਦਾ ਬਹੁਵਚਨ ਬਣਾਉਣ ਲਈ ਬਿਹਾਰੀ ਦੇ ਨਾਲ ਬਿੰਦੀ ਲਗਾਈ ਜਾਂਦੀ ਹੈ, ਜਿਵੇਂ ਮੱਝ ਤੋਂ ਮੱਝੀਂ, ਅੱਖ ਤੋਂ ਅੱਖੀਂ। ਇਸ ਤਰ੍ਹਾਂ ਨਾਲ ਇਹ ਜਿਹੜੇ ਸ਼ਬਦ ਨੇ, ਇਹ ਸਾਡੇ ਮਾਝੀ ਦੇ ਸ਼ਬਦ ਨੇ। ਇਹਦੀਆਂ ਵਿਸ਼ੇਸ਼ਤਾਵਾਂ ਦੇਖਦੇ ਹਾਂ ਅਸੀਂ, ਬਹੁਤ ਹੀ ਇੰਪੋਰਟੈਂਟ ਆ। ਸੁਰ ਜਾਂ ਟੋਨ ਮਾਝੀ ਦੀ ਮੁੱਖ ਵਿਸ਼ੇਸ਼ਤਾ ਹੈ। ਸੁਰ ਜਾਂ ਟੋਨ ਮਾਝੀ ਦੀ ਮੁੱਖ ਵਿਸ਼ੇਸ਼ਤਾ ਹੈ। ਪੰਜਾਬੀ ਦੀਆਂ ਤਿੰਨੇ ਸੁਰਾਂ, ਉੱਚੀ, ਨੀਵੀਂ ਤੇ ਮੰਝਲੀ, ਮਾਝੀ ਵਿੱਚ ਬੜੀ ਵਿਆਪਕਤਾ ਨਾਲ ਵਰਤੀਆਂ ਜਾਂਦੀਆਂ ਨੇ। ਉਲਟ ਜੀਭੀ, ਉਲਟ ਜੀਭੀ ਜਿਹੜਾ ਸ਼ਬਦ ਆ, ਲੱਲਾ, ਲੱਲਾ ਜਿਵੇਂ ਲੱਲਾ ਇਸ ਤਰ੍ਹਾਂ ਬੋਲਦੇ ਹਾਂ ਅਸੀਂ, ਇਹ ਵਿਸ਼ੇਸ਼ ਧੁਨੀ ਹੈ ਇਸ ਦੀ, ਤਾਂ ਲੱਲੇ ਨੂੰ ਅਸੀਂ ਬਿੰਦੀ ਲਗਾ ਦਿੱਤਾ, ਲੱਲਾ ਬਣ ਜਾਂਦਾ ਹੈ। ਜੀਭ ਨੂੰ ਉਲਟਾ ਕੇ ਬੋਲਣਾ। ਮਾਝੀ ਦੇ ਉਚਾਰਨ ਵਿੱਚ ਹਰਸਵ ਸਵਰ ਸ਼ਬਦਾਂ ਦੇ ਅੰਤ ਵਿੱਚ ਨਹੀਂ ਆਉਂਦੇ। ਅਤੀ, ਆਦਿ ਤੇ ਅਨੂ, ਅਤੀ, ਆਦਿ ਤੇ ਅਨੂ ਪਿਛੇਤਰ ਮਾਝੀ ਦੇ ਉਚਾਰਨ ਮੁਤਾਬਕ ਨਹੀਂ, ਮਤਲਬ ਕਿ ਇਹਦੀ ਵਿਸ਼ੇਸ਼ਤਾ ਇਹ। ਸ਼ਬਦਾਂ ਦੇ ਆਰੰਭ ਵਿੱਚ ਦੋ ਦੀਰਘ ਸੁਰ ਇਕੱਠੇ ਨਹੀਂ ਆਉਂਦੇ, ਅੰਤ ਵਿੱਚ ਤਿੰਨ ਤਿੰਨ ਆ ਜਾਂਦੇ ਹਨ, ਜਿਵੇਂ ਲਾਇਆ, ਸੁਆਈਏ।
ਅੱਗੇ ਹੈਗਾ ਮਲਵਈ। ਮਲਵਈ ਆ ਜਿਹੜੀ ਉੱਤਰ ਵਿੱਚ ਦਰਿਆ ਬਿਆਸ ਦੇ ਪੂਰਬੀ ਖੇਤਰ, ਦੱਖਣ ਵਿੱਚ ਸਤਲੁਜ ਤੇ ਬਿਆਸ ਦੇ ਮਿਲਵੇਂ ਭੂਖੰਡ ਨੂੰ ਮਾਲਵਾ ਕਹਿੰਦੇ ਨੇ ਤੇ ਇਸ ਦੀ ਜਿਹੜੀ ਭਾਸ਼ਾ ਏ ਉਹ ਮਲਵਈ ਹੈ ਇਸ ਖੇਤਰ ਦੀ। ਇਸ 'ਚ ਜ਼ਿਲ੍ਹਾ ਲੁਧਿਆਣਾ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਜ਼ਿਲ੍ਹਾ ਬਠਿੰਡਾ ਤੇ ਪਟਿਆਲਾ ਦਾ ਕੁਝ ਭਾਗ ਸ਼ਾਮਲ ਹਨ। ਇਸ ਉਪਭਾਸ਼ਾ ਵਿੱਚ ਵਾਵਾ ਦੀ ਥਾਂ ਬੱਬਾ ਉਚਾਰਿਆ ਜਾਂਦਾ ਏ। ਦੋ ਸਵਰਾਂ ਦੇ ਵਿਚਕਾਰ ਵਾਵਾ ਨੂੰ ਮਲਵਈ ਵਾਲੇ ਮੰਮਾ ਬੋਲਦੇ ਨੇ, ਜਿਵੇਂ ਦਸਵਾਂ ਦੀ ਥਾਂ ਦਸਵਾਂ, ਆਪਦਾ, ਥੋਡਾ, ਸੋਡਾ, ਤੇਤੋਂ ਆਦਿ ਜਿਹੜੇ ਮਲਵਈ ਦੇ ਨਿੱਜੀ ਪੜਨਾਂਵ ਨੇ। ਮੀਨਜ਼ ਇਹ ਮਲਵਈ ਭਾਸ਼ਾ ਦੇ ਨੇ ਸ਼ਬਦ। ਚਲਾ ਗਿਆ ਲਈ ਮਲਵਈ ਵਾਲੇ ਵਗ ਗਿਆ ਉਚਾਰਦੇ ਹਨ। ਮਲਵਈ ਦੀਆਂ ਵਿਸ਼ੇਸ਼ਤਾਵਾਂ: ਨੀਵੀਂ ਸੁਰ ਦੀ ਵਰਤੋਂ ਮਾਝੀ ਵਾਂਗ ਹੀ ਹੁੰਦੀ ਹੈ, ਪਰ ਉੱਚੀ ਸੁਰ ਦਾ ਉਚਾਰਨ ਨਹੀਂ ਹੁੰਦਾ ਇਹਦੇ ਵਿੱਚ। ਪਰ ਉੱਚੀ ਸੁਰ ਆ ਜਿਹੜੀ ਉਹ ਮਾਝੀ ਵਿੱਚ ਨਾ ਹੋ ਕੇ ਮਲਵਈ ਵਿੱਚ ਇਹ ਉੱਠਦਾ ਹੈ ਸੁਰ। ਦੋ ਧੁਨੀਆਂ ਵਿਚਕਾਰ ਆਉਣ ਵਾਲਾ ਹਾਹਾ ਮਲਵਈ ਵਿੱਚ ਪੂਰਾ ਉਚਾਰਿਆ ਜਾਂਦਾ ਹੈ। ਮਲਵਈ ਮਾਝੀ ਨਾਲੋਂ ਵਧੇਰੇ ਵਿਯੋਗਾਤਮਕ ਹੈ। ਮਲਵਈ ਵਿੱਚ ਪੜਨਾਮੀ ਵਿਸ਼ੇਸ਼ ਪਿਛੇਤਰਾਂ ਦੀ ਵਰਤੋਂ ਬਿਲਕੁਲ ਨਹੀਂ ਹੁੰਦੀ। ਅੱਗੇ ਦੁਆਬੀ ਦੀਆਂ ਵਿਸ਼ੇਸ਼ਤਾਵਾਂ, ਦੁਆਬੀ ਦੇਖ ਲੈਂਦੇ ਹਾਂ ਅਸੀਂ। ਦੋ ਦਰਿਆਵਾਂ ਵਿਚਕਾਰ ਘਿਰੀ ਧਰਤੀ ਨੂੰ ਦੁਆਬਾ ਆਖਿਆ ਜਾਂਦਾ ਹੈ। ਪੰਜਾਬ ਵਿੱਚ ਸਤਲੁਜ ਤੇ ਬਿਆਸ ਦਰਿਆਵਾਂ ਦੇ ਵਿਚਕਾਰਲੇ ਖੇਤਰ ਨੂੰ ਦੁਆਬਾ ਆਖਦੇ ਨੇ ਤੇ ਉੱਥੋਂ ਦੀ ਬੋਲੀ ਨੂੰ ਦੁਆਬੀ। ਇਸ ਉਪਭਾਸ਼ਾ ਅਧੀਨ ਕਿਹੜੇ-ਕਿਹੜੇ ਜ਼ਿਲ੍ਹੇ ਆਉਂਦੇ ਨੇ? ਹੁਸ਼ਿਆਰਪੁਰ, ਜਲੰਧਰ, ਕਪੂਰਥਲਾ ਤੇ ਨਵਾਂ ਸ਼ਹਿਰ। ਇਸ ਭਾਸ਼ਾ ਦੇ ਵਿੱਚ, ਉਪਭਾਸ਼ਾ ਦੇ ਵਿੱਚ ਘਿਓ, ਪਿਓ ਲਈ ਘੇ ਤੇ ਪੇ ਸ਼ਬਦ ਉਚਾਰੇ ਜਾਂਦੇ ਨੇ। ਥੋਡਾ, ਤੁਹਾਡਾ, ਤੁਹਾਨੂੰ ਇਸ ਦੇ ਨਿੱਜੀ ਪੜਨਾਂਵ ਨੇ। ਦੁਆਬੀ 'ਚ ਸਹਾਇਕ ਕਿਰਿਆ ਸੀ ਦੀ ਥਾਂ ਸੀਗਾ, ਸੀਗੀਆਂ ਤੇ ਸੀਗੇ ਉਚਾਰਿਆ ਜਾਂਦਾ ਏ। ਇਹਦੀਆਂ ਵਿਸ਼ੇਸ਼ਤਾਵਾਂ ਦੇਖੀਏ ਜੇ ਅਸੀਂ, ਬਾਹਰਲੇ ਘੇਰੇ ਦੀ ਦੁਆਬੀ ਉੱਪਰ ਮਾਝੀ, ਮਲਵਈ ਤੇ ਪੁਆਧੀ ਕਾਂਗੜੀ ਦਾ ਪ੍ਰਭਾਵ ਆ। ਇਸ ਵਿੱਚ ਵੀ ਮਾਝੀ ਵਾਂਗ ਉੱਚੀ ਤੇ ਨੀਵੀਂ ਸੁਰ ਮੌਜੂਦ ਆ। ਸੁਰ ਮਾਝੀ ਵਰਗੀ ਹੀ ਆ। ਸ਼ਬਦਾਂ ਦੇ ਆਰੰਭ ਵਿੱਚ ਦੋ ਸੁਰ ਇਕੱਠੇ ਨਹੀਂ ਆਉਂਦੇ। ਉਲਟ ਜੀਭੀ ਲੱਲਾ ਦੀ ਵਰਤੋਂ ਵੀ ਇੱਥੇ ਵੀ ਹੁੰਦੀ ਹੈ। ਅੱਗੇ ਪੁਆਧੀ ਆ। ਪੁਆਧ ਦਾ ਭਾਵ ਪੂਰਬ ਦਾ ਅੱਧ। ਪੁਆਧ ਦਾ ਭੂਖੰਡ ਸਤਲੁਜ ਦਰਿਆ ਦੇ ਨਾਲ ਲੱਗਦੇ ਜ਼ਿਲ੍ਹਾ ਲੁਧਿਆਣਾ ਖੇਤਰ ਤੋਂ ਪੂਰਬ ਵਿੱਚ ਦਰਿਆ ਘੱਗਰ ਤੱਕ ਫੈਲਿਆ ਹੋਇਆ ਏ। ਦੱਖਣ ਵਿੱਚ ਇਹ ਪਟਿਆਲਾ, ਨਾਭਾ, ਜੀਂਦ ਦੀਆਂ ਰਿਆਸਤਾਂ ਤੱਕ ਆ। ਇਸ ਇਲਾਕੇ ਵਿੱਚ ਰੋਪੜ, ਅੰਬਾਲਾ, ਪਟਿਆਲੇ ਦਾ ਕੁਝ ਹਿੱਸਾ ਸ਼ਾਮਲ ਹੈ। ਇਸ ਉਪਭਾਸ਼ਾ 'ਚ ਅਸੀਂ ਤੇ ਤੁਸੀਂ ਦੀ ਥਾਂ ਹਮੇ, ਤੁਮੇ ਉਚਾਰਿਆ ਜਾਂਦਾ ਏ। ਸਾਨੂੰ, ਤੁਹਾਨੂੰ ਦੀ ਥਾਂ ਹਮਾਨੂੰ, ਤੁਮਾਨੂੰ ਜਿਹੜਾ ਸ਼ਬਦ ਆ ਨਾਲ ਨਾਲ ਦੀ ਥਾਂ ਗੈਲ ਗੈਲ ਉਚਾਰਿਆ ਜਾਂਦਾ ਏ। ਇਹਦੀਆਂ ਵਿਸ਼ੇਸ਼ਤਾਵਾਂ ਨੇ, ਮਲਵਈ ਦਾ ਰਲਾ ਕਾਫੀ ਆ। ਧੁਨੀ ਵਿਉਂਤ ਬਿਲਕੁਲ ਮਲਵਈ ਵਰਗੀ ਆ। ਮਲਵਈ ਵਾਂਗ ਹੀ ਉੱਚੀ ਸੁਰ ਦੀ ਵਰਤੋਂ ਮਾਝੀ ਨਾਲੋਂ ਘੱਟ ਹੁੰਦੀ ਆ। ਪੁਆਧੀ ਵਿੱਚ ਉਲਟ ਜੀਭੀ ਲੱਲਾ ਦੀ ਵਰਤੋਂ ਹੁੰਦੀ ਆ। ਪੁਆਧੀ ਦੇ ਕਿਰਿਆ ਰੂਪ ਮਾਝੀ ਤੇ ਮਲਵਈ ਨਾਲੋਂ ਵੱਖਰੇ ਨੇ, ਜਿਵੇਂ ਜਾਹਾਂ, ਜਾਊਂਗਾ ਨੂੰ ਜਾਹਾਂ, ਖਾਂਦਾ ਖਾਹਾ, ਦਿੰਦਾ ਦੇਹਾ। ਕਿਰਿਆ ਵਿਸ਼ੇਸ਼ਣ ਵੀ ਵੱਖਰੇ ਨੇ। ਇਬ ਹੁਣ, ਇਬਕੇ ਐਤਕਾਂ, ਈਕਣ ਈਕਣ, ਓਗਲ ਉਦੋਂ, ਕੋਗਲ ਕਦੋਂ, ਜੋਗਲ ਜਦੋਂ, ਤੋਗਲ ਤਦੋਂ। ਇਸ ਤਰ੍ਹਾਂ ਦੀ ਜਿਹੜੀ ਵਰਤੋਂ ਇਹਦੇ ਉਪਭਾਸ਼ਾ ਦੇ ਵਿੱਚ ਹੁੰਦੀ ਆ। ਜਿਹੜੀ ਪੁਆਧੀ ਆ, ਸੰਬੰਧਕ ਵੀ ਹੋਰ ਪੰਜਾਬੀ ਭਾਸ਼ਾਵਾਂ ਉਪਭਾਸ਼ਾਵਾਂ ਤੋਂ ਵੱਖਰੇ ਨੇ। ਇਹਦੇ ਗੈਲ ਲਵੇ, ਨੇੜੇ ਨੂੰ ਲਵੇ ਕਹਿੰਦੇ ਨੇ, ਕੰਨੀਓ ਪਾਸਿਓਂ, ਓੜੀ ਤਰਫ। ਕੁਝ ਕਾਰਕੀ ਸੰਬੰਧਕ ਨੇ ਜਿਹੜੇ ਇਹਦੇ, ਕਾਸ ਮਾਂ, ਜਿਹਨੂੰ ਕਿਸ ਵਿੱਚ ਕਹਿੰਦੇ ਅਸੀਂ, ਉਹਨੂੰ ਕਹਿੰਦੇ ਨੇ ਕਾਸਮਾ। ਕਿਸ ਕਰਕੇ ਕਾਤੇ, ਕਿਸਕਾ ਕੀਕਾ, ਜਸ ਜਸ ਨੂੰ ਜਿਸ ਨੂੰ, ਪਰ ਉੱਤੇ, ਕਿੰਨੂੰ ਕਿਸ ਨੂੰ, ਕਿਹਨੂੰ ਕਿੰਨਾਂ ਨੂੰ। ਤਾਂ ਇਸ ਤਰ੍ਹਾਂ ਨਾਲ ਇਹ ਸ਼ਬਦ ਨੇ, ਇਹਦੀ ਵਿਸ਼ੇਸ਼ਤਾ ਨੇ। ਪੁਆਧੀ ਦਾ ਅੰਤਲਾ ਜਿਹੜਾ ਹ ਨਹੀਂ ਉਚਾਰਿਆ ਜਾਂਦਾ। ਨਾਸਕੀ ਵਿਅੰਜਨ ੰਗਾ ਤੇ ੰਗਾ ਦੀ ਵਰਤੋਂ ਨਹੀਂ ਹੁੰਦੀ। ਤਾਲਵੀ ਸੰਘਰਸ਼ੀ ਸ਼ਬਦ ਸੱਸੇ ਦੇ ਪੈਰ 'ਚ ਬਿੰਦੀ ਵੀ ਨਹੀਂ ਹੁੰਦੀ ਤੇ ਦੰਤੀ ਸੱਸਾ ਕੇਵਲ ਦੰਤੀ ਹੈ। ਪੁਆਧੀ ਵਿੱਚ ਬਾਂਗਰ ਦੇ ਅਸਰ ਦੇ ਹੇਠ ਕੁਝ ਸ਼ਬਦਾਂ ਦੇ ਮੁੱਢ ਵਿੱਚ ਹਰਸਵ ਸਵਰਾਂ ਦੀ ਦੀਰਘਤਾ ਮਿਲਦੀ ਹੈ, ਜਿਵੇਂ ਖੂਣੋ, ਖੁਣੋ ਨੂੰ ਖੂਣੋ, ਝੁੱਲ ਨੂੰ ਝੂਲ, ਉਹਾਂ ਉਸਾਰੂ। ਇਸ ਤਰ੍ਹਾਂ ਨਾਲ ਦੀਰਘ ਸ਼ਬਦ ਨੇ ਜਿਹੜੇ ਉਹ ਆਉਂਦੇ ਨੇ। ਪੁਆਧੀ ਵਿੱਚ ਹਮਾਨੂ ਮਾਨੂ ਪੜਨਾਂਵ ਆ। ਵਿੱਚਮਾ ਪੁਆਧੀ ਦਾ ਸੰਬੰਧਕ ਆ, ਜਿਹੜਾ ਵਿੱਚ ਤੇ ਮਾਂ ਦੇ ਮੇ ਦੇ ਸੰਯੋਗ ਨਾਲ ਬਣਿਆ ਹੋਇਆ। ਮਾਝੀ ਤੇ ਮਲਵਈ ਨੂੰ ਡਾਕਟਰ PD ਗੁਣੇ ਇੱਕੋ ਉਪਭਾਸ਼ਾ ਮੰਨਦੇ ਨੇ। ਥਿਆਡਾ ਥਿਆਡੇ ਪੜਨਾਂਵ ਆ ਜਿਹੜਾ ਮਾਝੀ ਉਪਭਾਸ਼ਾ ਦੇ ਨੇ। ਮੰਮਾ ਧੁਨੀ ਆ ਜਿਹੜੀ ਬਹੁਤਾਤ ਮਲਵਈ ਉਪਭਾਸ਼ਾ 'ਚ ਹੈ ਇਸ ਦੀ। ਦੁੱਤ ਅੱਖਰਾਂ ਵਿੱਚ ਰਾਰੇ ਨੂੰ ਸਥਿਰ ਰੱਖਣਾ ਮਾਝੀ ਉਪਭਾਸ਼ਾ ਦੀ ਵਿਸ਼ੇਸ਼ਤਾ ਹੈ, ਜਿਵੇਂ ਪੁੱਤਰ, ਸੂਤਰ। ਡਾਕਟਰ ਵਿਦਿਆ ਭਾਸਕਰ ਅਰੁਣ ਨੇ ਸਾਰੀਆਂ ਪਹਾੜੀ ਉਪਭਾਸ਼ਾਵਾਂ ਨੂੰ ਡੋਗਰੀ ਉਪਭਾਸ਼ਾ ਵਿੱਚ ਸ਼ਾਮਿਲ ਕੀਤਾ ਹੈ। ਡੱਡਾ ਧੁਨੀ ਥਾਂ ਡਾੜਾ ਧੁਨੀ ਦੀ ਵਰਤੋਂ ਪੋਠੋਹਾਰੀ ਉਪਭਾਸ਼ਾ ਵਿੱਚ ਵਧੇਰੇ ਹੁੰਦੀ ਹੈ। ਅੱਗੇ ਡਾਕਟਰ ਜੋਗਿੰਦਰ ਸਿੰਘ ਪੁਆਰ ਦੀ ਜਿਹੜੀ ਡੈਫੀਨੇਸ਼ਨ ਦਿੱਤੀ ਹੋਈ ਹੈ, ਇਹਦੇ ਵਿੱਚ ਵੀ ਅਸੀਂ ਦੇਖਦੇ ਹਾਂ ਕਿ ਜਿਹੜਾ ਭਾਸ਼ਾ ਦਾ ਵਿਸ਼ੇਸ਼ ਰੂਪ ਆ, ਉਸ ਭਾਸ਼ਾਈ ਇਲਾਕੇ ਦੇ ਕਿਸੇ ਇੱਕ ਭਾਗ ਵਿੱਚ ਬੋਲਿਆ ਜਾਂਦਾ ਹੈ ਤੇ ਉਚਾਰਨ, ਵਿਆਕਰਨ, ਸ਼ਬਦ ਭੰਡਾਰ, ਮੁਹਾਵਰੇ ਦੇ ਪੱਖ ਤੋਂ ਭਾਸ਼ਾ ਦੇ ਟਕਸਾਲੀ ਰੂਪ ਨਾਲੋਂ ਵੱਖਰਾ ਹੈ, ਉਸ ਨੂੰ ਉਪਭਾਸ਼ਾ ਕਿਹਾ ਜਾਂਦਾ ਹੈ। ਪੋਠੋਹਾਰੀ ਉਪਭਾਸ਼ਾ ਹੈ ਜਿਹੜੀ, ਉਹ ਜਿਹਲਮ ਤੋਂ ਪਾਰ ਰਾਵਲਪਿੰਡੀ ਤੇ ਜਿਹਲਮ ਦੇ ਇਲਾਕੇ 'ਚ ਬੋਲੀ ਜਾਂਦੀ ਹੈ। ਮੁਲਤਾਨੀ ਭਾਸ਼ਾ ਹੈ ਜਿਹੜੀ, ਮੁਲਤਾਨ, ਡੇਰਾ ਗਾਜ਼ੀ ਖਾਂ ਤੇ ਬਹਾਵਲਪੁਰ ਦੇ ਇਲਾਕਿਆਂ ਦੀ ਉਚਾਰੀ ਹੋਈ ਉਪਭਾਸ਼ਾ ਏ। ਦੁਆਬੀ ਵਿੱਚ ਜੰਝ ਨੂੰ ਜਨੇਤ ਉਚਾਰਿਆ ਜਾਂਦਾ ਏ। ਮੁਲਤਾਨੀ ਉਪਭਾਸ਼ਾ ਵਿੱਚ ਦੱਦਾ ਧੁਨੀ ਦੀ ਥਾਂ ਡੱਡਾ ਧੁਨੀ ਦੀ ਵਰਤੋਂ ਕੀਤੀ ਜਾਂਦੀ ਹੈ। ਡੋਗਰੀ ਉਪਭਾਸ਼ਾ ਦਾ ਮੁੱਖ ਖੇਤਰ ਜੰਮੂ ਪ੍ਰਾਂਤ ਤੋਂ ਰਾਵੀ ਤੇ ਚਨਾਬ ਦਰਿਆ ਤੱਕ ਸਥਿਤ ਹੈ। ਇਸ ਉਪਭਾਸ਼ਾ ਵਿੱਚ ਕੱਕਾ ਨਾਲ ਸ਼ੁਰੂ ਹੋਣ ਵਾਲੇ ਕਿਰਿਆ ਵਿਸ਼ੇਸ਼ਣ ਵਿੱਚ ਔਂਕੜ ਲਗਾਇਆ ਜਾਂਦਾ, ਜਿਵੇਂ ਕਿੱਧਰ ਦੀ ਥਾਂ ਕੁੱਧਰ। ਸੰਸਾਰ ਦੀਆਂ ਭਾਸ਼ਾਵਾਂ ਵਿੱਚ ਬੋਲਣ ਵਾਲਿਆਂ ਦੀ ਗਿਣਤੀ ਦੇ ਆਧਾਰ 'ਤੇ ਪੰਜਾਬੀ ਨੂੰ 13ਵਾਂ ਸਥਾਨ ਹਾਸਲ ਹੈ। ਆਰਥੋਗ੍ਰਾਫੀ ਲਿਪੀ ਚਿੰਨ੍ਹਾਂ ਨੂੰ ਵਿਅਕਤ ਕਰਨ ਦੀ ਵਿਧੀ ਹੈ। ਤਾਂ ਆਰਥੋਗ੍ਰਾਫੀ ਕੀ ਹੈ? ਲਿਪੀ ਚਿੰਨ੍ਹਾਂ ਨੂੰ ਵਿਅਕਤ ਕਰਨ ਦੀ ਵਿਧੀ। ਜੀਵੀ ਸਿੰਘ ਅਨੁਸਾਰ ਗੁਰਮੁਖੀ ਲਿਪੀ ਦਾ ਹਰ ਅੱਖਰ ਗੁਰੂ ਨਾਨਕ ਤੋਂ ਪਹਿਲਾਂ ਦਾ ਬਣਿਆ ਹੋਇਆ ਏ। ਉਪਭਾਸ਼ਾ ਦਾ ਖੇਤਰ ਭਾਸ਼ਾ ਦੇ ਮੁਕਾਬਲੇ ਛੋਟਾ ਹੁੰਦਾ ਏ। ਭਾਸ਼ਾ ਤੇ ਉਪਭਾਸ਼ਾ ਵਿਚਕਾਰ ਅੰਤਰ ਸ਼ਬਦਾਵਲੀ, ਵਾਕ ਬਣਤਰ, ਧੁਨੀ ਪ੍ਰਬੰਧ ਤੇ ਉਚਾਰ ਲਹਿਜੇ ਦਾ ਪੱਧਰ ਹੁੰਦਾ ਏ। ਇੰਟਰਨੈਸ਼ਨਲ ਫੋਨੈਟਿਕ ਅਲਫਾਬੈਟ ਵਿੱਚ ਗੁਰਮੁਖੀ ਨੂੰ 161 ਚਿੰਨ੍ਹਾਂ ਰਾਹੀਂ ਲਿਖਿਆ ਜਾਂਦਾ ਏ। ਸੰਸਕ੍ਰਿਤ ਦੀਆਂ ਕੱਕਾ, ਚੱਚਾ, ਟੈਂਕਾ, ਤੱਤਾ, ਪੱਪਾ ਧੁਨੀਆਂ ਪੰਜਾਬੀ ਵਿੱਚ ਕ੍ਰਮਵਾਰ ਤੀਜੇ ਅੱਖਰ ਗੱਗਾ, ਜੱਜਾ, ਡੱਡਾ, ਦੱਦਾ, ਬੱਬਾ ਹੋ ਗਈਆਂ। ਜਿਵੇਂ ਸੰਸਕ੍ਰਿਤ ਦੇ ਸ਼ਬਦ ਨੇ ਅੰਕ, ਅੰਗ ਪੰਜਾਬੀ 'ਚ, ਸੰਸਕ੍ਰਿਤ 'ਚ ਕੁੰਚੀ, ਕੁੰਜੀ, ਕੀਟ, ਕੀੜਾ, ਅੰਤਰ, ਅੰਦਰ, ਪੰਚਾਪ, ਪੰਜਾਬ। ਇਸ ਤਰ੍ਹਾਂ ਨਾਲ ਸ਼ਬਦ ਨੇ ਜਿਹੜੇ ਉਹ ਚੇਂਜ ਹੋ ਗਏ, ਬਦਲੀਆਂ ਗਈਆਂ ਧੁਨੀਆਂ। ਡਾਕਟਰ ਗ੍ਰੀਅਰਸਨ ਕਾਂਗੜੀ ਨੂੰ ਡੋਗਰੀ ਦੀ ਉਪਬੋਲੀ ਮੰਨਦਾ ਏ। ਜਿਹੜੀ ਕਾਂਗੜੀ ਭਾਸ਼ਾ ਹੈ, ਉਹ ਡੋਗਰੀ ਦੀ ਉਪਬੋਲੀ ਹੈ। ਸੰਸਕ੍ਰਿਤ ਦੀ ਸਿਹਾਰੀ ਜਾਂ ਔਂਕੜ ਪੰਜਾਬੀ ਵਿੱਚ ਮੁਕਤਾ ਵਿੱਚ ਬਦਲ ਜਾਂਦਾ ਏ। ਤਾਂ ਇਹ ਕੁਝ ਵਿਸ਼ੇਸ਼ਤਾਵਾਂ ਨੇ। ਭਾਸ਼ਾ ਉਪਭਾਸ਼ਾਵਾਂ ਬਾਰੇ ਪੜ੍ਹਿਆ ਅਸੀਂ ਇਸ ਵੀਡੀਓ ਦੇ ਵਿੱਚ। ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆ ਰਿਹਾ ਹੋਊਗਾ ਤੇ ਤੁਹਾਨੂੰ ਜਿਹੜਾ ਏ ਇਸ ਵੀਡੀਓ ਤੋਂ ਫਾਇਦਾ ਮਿਲੂਗਾ। ਵੀਡੀਓ ਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਤੋਂ ਤੁਹਾਨੂੰ ਜਿਹੜੀ ਹੈ ਜਾਣਕਾਰੀ ਮਿਲ ਸਕੇ। ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਨਾਲ। Okay, thanks.